ਤੁਸੀਂ ਦੇਖ ਰਹੇ ਹੋ Jan Hetaishi ਤੇ ਮੈਂ ਹਾਂ ਤੁਹਾਡੇ ਨਾਲ ਜਸਬੀਰ ਕੌਰ ਜੱਸੀ। ਕੁਝ ਕੁ ਦਿਨ ਪਹਿਲਾਂ ਸੋਸ਼ਲ ਮੀਡੀਆ ਤੇ ਲੁਧਿਆਣਾ ਸਥਿਤ ਇੱਕ ਬਾਬੇ ਦੀ ਅਸ਼ਲੀਲ ਵੀਡੀਓ ਵਾਇਰਲ ਹੋਈ ਸੀ। ਹੁਣ ਇਸ ਮਾਮਲੇ ਦੇ ਵਿੱਚ FIR ਦਰਜ ਹੋ ਗਈ ਹੈ। ਲੋਕਾਂ ਦੇ ਵਿੱਚ ਭਾਰੀ ਰੋਸ ਹੈ ਤੇ ਲੋਕਾਂ ਨੇ ਡੇਰਾ ਬੰਦ ਕਰਵਾਉਣ ਤੱਕ ਦੀ ਮੰਗ ਕੀਤੀ ਹੈ। ਜਾਣਕਾਰੀ ਸਾਂਝੀ ਕਰ ਦਈਏ ਕਿ ਇਹ ਵੀਡੀਓ ਜਗਰਾਉਂ ਦੇ ਪਿੰਡ ਤਲਵੰਡੀ ਖੁਰਦ ਸਥਿਤ ਭੂਰੀ ਵਾਲਾ ਡੇਰੇ ਦੇ ਮੁਖੀ ਸ਼ੰਕਰਾਨੰਦ ਦੀ ਦੱਸੀ ਜਾ ਰਹੀ ਹੈ। ਸ਼ੰਕਰਾਨੰਦ ਨਾਮ ਦਾ ਇਹ ਬਾਬਾ ਹੁਣ ਡੇਰੇ ਤੋਂ ਫਰਾਰ ਹੈ। ਵੀਡੀਓ ਦੇ ਵਿੱਚ ਡੇਰਾ ਮੁਖੀ ਇੱਕ ਔਰਤ ਦੇ ਨਾਲ ਇਤਰਾਜ਼ਯੋਗ ਸਥਿਤੀ ਦੇ ਵਿੱਚ ਸੀ। ਪਿੰਡ ਤਲਵੰਡੀ ਖੁਰਦ ਅਤੇ ਹੋਰ ਨੇੜਲੇ ਇਲਾਕਿਆਂ ਦੇ ਲੋਕ ਬਾਬੇ ਦੀ ਗ੍ਰਿਫਤਾਰੀ ਅਤੇ ਡੇਰੇ ਨੂੰ ਬੰਦ ਕਰਵਾਉਣ ਦੀ ਮੰਗ ਕਰ ਰਹੇ ਨੇ। ਦੱਸਿਆ ਜਾ ਰਿਹਾ ਹੈ ਕਿ ਇਹ ਮੁਲਜ਼ਮ ਬਾਬਾ ਇੱਕ ਅਖੌਤੀ ਸਾਧ ਹੈ। 1984 ਤੋਂ ਇਹ ਆਪਣਾ ਧੰਦਾ ਚਲਾ ਰਿਹਾ ਹੈ। ਇੱਕ ਨਹੀਂ ਬਲਕਿ ਕਈ ਔਰਤਾਂ ਦੇ ਨਾਲ ਇਸ ਨੇ ਅਸ਼ਲੀਲ ਹਰਕਤਾਂ ਕੀਤੀਆਂ ਨੇ ਤੇ ਨਾਲ ਹੀ ਧਾਰਮਿਕ ਭਾਵਨਾਵਾਂ ਨੂੰ ਵੀ ਇਸ ਨੇ ਠੇਸ ਪਹੁੰਚਾਈ ਹੈ। ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਸਥਾਨਕ ਭਾਈਚਾਰਾ ਡੇਰੇ ਦੀ ਜਾਂਚ ਅਤੇ ਸਖਤ ਕਾਰਵਾਈ ਦੀ ਮੰਗ ਕਰ ਰਿਹਾ ਹੈ। ਦੂਸਰੇ ਪਾਸੇ ਡੀਸੀ ਸਾਹਿਬ ਦੇ ਵੱਲੋਂ ਵੀ ਇਸ ਮਾਮਲੇ ਦੀ ਸਖਤੀ ਦੇ ਨਾਲ ਜਾਂਚ ਪੜਤਾਲ ਕਰਨ ਦੀ ਗੱਲ ਆਖ ਦਿੱਤੀ ਗਈ ਹੈ। ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਜੇਕਰ ਇਸ ਮਾਮਲੇ ਦੇ ਵਿੱਚ ਹਲਕੀ ਜਿਹੀ ਵੀ ਢਿੱਲ ਵਰਤੀ ਗਈ ਤਾਂ ਉਹ ਉੱਚ ਅਦਾਲਤ ਤੱਕ ਦਾ ਰੁਖ ਵੀ ਕਰਨਗੇ। ਇਸ ਮਾਮਲੇ ਦੇ ਵਿੱਚ ਹੋਰ ਕੀ ਕੁਝ ਬਿਆਨ ਸਾਹਮਣੇ ਆਏ ਨੇ, ਜਰਾ ਤੁਸੀਂ ਵੀ ਗੌਰ ਦੇ ਨਾਲ ਸੁਣੋ।
ਨਹੀਂ ਹੈਗਾ ਜੀ, ਨਿਰਾ ਹੀ ਕਲੰਕ ਲੱਗਿਆ ਹੈ। ਉਸ ਟਾਈਮ ਤੋਂ ਕਿਸੇ ਨੂੰ ਗੱਦੀ ਗੁੱਦੀ ਕੋਈ ਨਹੀਂ ਮਿਲੀ ਸੀਗੀ।
ਤੇ ਇਹ ਆਪ ਹੀ ਸਵੈੰਭੂ
ਆਪ ਹੀ ਸੰਭਵ ਹੋ ਗਿਆ, ਕਿਉਂਕਿ ਆਪਦੇ ਚਤੇਹਿਆਂ ਦੇ ਨਾਲ ਰਲ ਕੇ ਇਹ ਉੱਥੇ ਇਹ ਜੋ ਰਾਕਟ ਚਲਾ ਰਿਹਾ ਵਾ, ਇੱਕ ਕਾਰੋਬਾਰੀ ਚਲਾ ਰਿਹਾ ਜੀ। ਜਿੰਨੇ ਵੀ ਇਹਦੇ ਰਿਸ਼ਤੇਦਾਰ ਦੋਸਤ ਮਿੱਤਰ ਆ, ਉਹਨਾਂ ਦੀਆਂ ਕੋਠੀਆਂ ਦੱਸੋ ਜੀ, ਮੈਂ ਹੈਰਾਨ ਆ ਕਿੱਥੋਂ ਪੈ ਗਈਆਂ। ਉਸ ਡੇਰੇ ਦੀ ਕਮਾਈ ਦੇ ਨਾਲ ਇਹ ਪ੍ਰਫੁੱਲਤ ਹੋਇਆ। ਦੇਸਾਂ ਵਿਦੇਸਾਂ ਦੇ ਵਿੱਚ ਇਹ ਪਾਸਪੋਰਟ ਬਣਾ ਕੇ ਉੱਥੋਂ ਲੜਕੀਆਂ, ਜਿਨ੍ਹਾਂ ਦੀ ਲੜਕੀਆਂ ਬਾਹਰ ਕੱਢਦਾ, ਉਹਨਾਂ ਦੀਆਂ ਪਰਿਵਾਰਾਂ ਦੀਆਂ ਔਰਤਾਂ ਦੇ ਨਾਲ ਇਹ ਅਸ਼ਲੀਲ ਹਰਕਤਾਂ ਕਰਦਾ ਜੀ।
ਜੀ, ਜੀ, ਜੀ।
ਬਲੈਕਮੇਲ ਕਰਦਾ ਉਹਨਾਂ ਨੂੰ। ਇਹ ਸਾਨੂੰ ਪਤਾ ਲੱਗਿਆ ਜੀ।
ਹੁਣ ਫਰਾਰ ਆ ਉਹ?
ਹੁਣ ਫਰਾਰ ਆ ਜੀ ਉਸੇ ਦਿਨ ਤੋਂ ਜੀ।
ਤੁਹਾਡੇ ਕੋਲੋਂ ਕੀ ਕਾਰਵਾਈ ਦੀ ਮੰਗ ਕੀਤੀ ਗਈ?
ਕਾਰਵਾਈ ਦੀ ਇਹੀ ਮੰਗ ਕੀਤੀ ਹੈ ਵੀ ਇਹਦੀ ਸਾਰੀ ਕੱਲੀ ਕੱਲੀ ਜਾਂਚ ਕੀਤੀ ਜਾਵੇ, ਸੀਬੀਆਈ ਜਾਂਚ ਹੋਣੀ ਚਾਹੀਦੀ ਹੈ। ਅਸੀਂ ਹਾਈ ਕੋਰਟ ਤੱਕ ਜਾਵਾਂਗੇ, ਇਸ ਨੂੰ ਸਜ਼ਾ ਕਰਵਾ ਕੇ ਹਟਾਂਗੇ। ਜੱਜ ਸਾਹਿਬ ਵੀ ਅਸੀਂ ਪੇਸ਼ ਹੋਏ ਆ ਮਾਨਵ ਜੱਜ ਦੇ, ਉਹਨਾਂ ਨੇ ਵੀ ਇਹੀ ਕਿਹਾ ਵਾ ਵੀ ਅਸੀਂ ਤੁਹਾਨੂੰ ਵੇਟ ਕਰਦੇ ਆ। ਸਾਨੂੰ ਕੰਪਲੇਂਟ ਆ ਜਿਹੜੀ ਪੁੱਜ ਚੁੱਕੀਆਂ ਸਾਰੀਆਂ। ਹੋਰ ਵੀ ਮੈਂ ਇੱਥੋਂ ਬੇਨਤੀ ਕਰਦਾ ਮੀਡੀਆ ਦੇ ਰਾਹੀਂ, ਹੋਰ ਵੀ ਕਿਸੇ ਬੀਬੀ ਭਾਈ ਦੇ ਨਾਲ ਇਲਾਕੇ ਦੇ ਵਿੱਚ, ਨਗਰ ਦੇ ਵਿੱਚ ਕੋਈ ਵੀ ਇਹੋ ਜਿਹੀ ਹਰਕਤ ਵਾਪਰੀ ਹੋਵੇ, ਅਸੀਂ ਖੜ੍ਹੇ ਆ ਵੀਰ ਭਾਈ ਸਾਡੇ ਜਿੰਨੇ ਸਮੁੱਚੀ ਸੰਗਤ ਦੇ ਰੂਪ ਦੇ ਵਿੱਚ ਹਾਜ਼ਰ ਹੋਏ ਆ, ਇਨਸਾਫ ਦਿਵਾਵਾਂਗੇ।
ਸਰ, ਜਿਹੜੇ ਆਏ ਨੇ ਸਾਰੇ ਹੁਣ ਉਹ ਪਿੰਡ ਦੇ ਵਾਸੀ ਨਹੀਂ ਆਏ?
ਨਹੀਂ ਨਹੀਂ, ਵੱਖ-ਵੱਖ ਨਗਰਾਂ ਤੋਂ ਆਏ ਜੀ, ਜਿਨ੍ਹਾਂ ਨੂੰ ਇਹ ਠੇਸ ਪੁੱਜੀ ਆ, ਸਾਡੇ ਹਲਕੇ ਦੀ ਬਦਨਾਮੀ ਕਰਤੀ, ਤਲਵੰਡੀ ਖੁਰਦ ਦਾ ਨਾਂ ਕੱਢਤਾ।
ਠੀਕ ਹੈ।
ਇਹ
ਮਾਮਲਾ ਸੀਗਾ ਜਿਹਨੂੰ ਲੈ ਕੇ ਅੱਜ ਇੱਥੇ ਪਹੁੰਚੇ ਹੋ?
ਇੱਕ ਨਾ ਵੀਡੀਓ ਵਾਇਰਲ ਹੋਈ ਸੀ ਤੇ ਬਾਬੇ ਦੇ ਨਾਮ ਤੇ, ਜਿਹਦੇ ਵਿੱਚ ਨਾ ਬਹੁਤ ਅਸ਼ਲੀਲਤਾ ਭਰੀਆਂ ਚੀਜ਼ਾਂ ਸਾਹਮਣੇ ਆਈਆਂ, ਜਿਹਨੂੰ ਲੈ ਕੇ ਅੱਜ ਡੀਸੀ ਸਾਹਿਬ ਦੇ ਮੰਗ ਪੱਤਰ ਦਿੱਤਾ ਕਿ ਇਹਦੀ ਪ੍ਰੋਪਰ ਇਨਕੁਆਇਰੀ ਕੀਤੀ ਜਾਵੇ ਤੇ ਜੋ ਆਵਾਮ ਕਹਿ ਰਿਹਾ ਹੈ, ਜੋ ਲੋਕਾਂ ਦੀ ਮੰਗ ਹੈ ਕਿ ਇਹਦੇ ਨਾਲ ਇੱਕ ਹੋਰ ਵੀ ਚੀਜ਼ਾਂ ਸਾਹਮਣੇ ਆ ਰਹੀਆਂ ਨੇ ਕਿ ਹੋਰ ਬੱਚਿਆਂ ਦੇ ਨਾਲ ਵੀ ਸ਼ੋਸ਼ਣ ਹੋ ਰਿਹਾ ਉਸ ਡੇਰੇ ਦੇ ਵਿੱਚ, ਹੋਰ ਬੰਦਿਆਂ ਨਾਲ ਵੀ ਸ਼ੋਸ਼ਣ ਹੋ ਰਿਹਾ।
ਜੀ। ਕਿਹੜਾ ਡੇਰਾ ਸੀਗਾ ਤੇ ਕਿੱਥੇ ਸੀਗਾ ਤੇ ਕਦੋਂ ਵੀਡੀਓ ਵਾਇਰਲ ਹੋਈ ਹੈ?
ਤਲਵੰਡੀ ਖੁਰਦ ਡੇਰਾ ਸੀ।
ਜੀ, ਇਹ ਕੌਣ ਸੀ ਸ਼ਖਸ ਜਿਹਦੇ ਵੱਲੋਂ ਵੀਡੀਓ ਵਾਇਰਲ ਹੋਈ ਹੈ?
ਇਹ ਸ਼ਖਸ ਦਾ ਹੱਲੇ ਪਤਾ ਨਹੀਂ ਲੱਗਿਆ ਕਿ ਕਿੱਧਰੋਂ ਵੀਡੀਓ ਵਾਇਰਲ ਕਿੱਧਰੋਂ ਹੋਈ ਹੈ, ਬਟ ਵਾਇਰਲ ਹੋਈ ਹੈ ਤੇ ਉਹਦੇ ਵਿੱਚ ਪ੍ਰੋਪਰ ਵੀਡੀਓ ਦੇ ਵਿੱਚ ਦਿਖਾਇਆ ਜਾ ਰਿਹਾ ਹੈ ਕਿ ਇਹ ਬਹੁਤ ਅਸ਼ਲੀਲਤਾ ਹੈਗੀ ਹੈ ਉਹਦੇ 'ਚ ਤੇ ਧਰਮ ਦੇ ਖਿਲਾਫ ਹੈ।
ਇਹ ਕੌਣ ਹੈ, ਡੇਰੇ ਦਾ ਮੁਖੀ ਸੀਗਾ?
ਇਹ ਡੇਰੇ ਦਾ ਮੁਖੀ ਸੀਗਾ।
ਤੇ ਹੁਣ ਕੀ ਜਿਹੜਾ ਤੁਹਾਡੇ ਵੱਲੋਂ ਕਾਰਵਾਈ ਦਿੱਤੀ ਕਾਰਵਾਈ ਜਿਹੜੀ ਤੁਹਾਡੇ ਵੱਲੋਂ ਕਿਹਾ ਗਿਆ ਡੀਸੀ ਸਾਹਿਬ ਨੂੰ ਕਰਨ ਵਾਸਤੇ, ਉਹ ਕੀ ਕਾਰਵਾਈ ਕਰਨ ਵਾਸਤੇ ਕਿਹਾ ਗਿਆ?
ਸ਼ੰਕਰਾਨੰਦ। ਅਸੀਂ ਫੇਅਰ ਇਨਕੁਆਇਰੀ ਕਰਕੇ ਕਿ ਉਹਨਾਂ ਦੇ ਕੋਲੋਂ ਜਿਹੜੀ ਲੇਡੀ ਵੀ ਹੈ, ਉਹ ਵੀ ਹੱਲੇ ਨਹੀਂ ਮਿਲਦੇ ਪਏ, ਉਹਨਾਂ ਨੂੰ ਵੀ ਮਤਲਬ ਪ੍ਰੋਡਿਊਸ ਕੀਤਾ ਜਾਵੇ ਤੇ ਉਸ ਤੋਂ ਬਾਅਦ ਉਹਨਾਂ ਤੋਂ ਵੀ ਸਟੇਟਮੈਂਟ ਲਈ ਜਾਵੇ ਕਿ ਇਹ ਕਿੱਦਾਂ ਹੋਇਆ।
ਤੇ ਕਿਹਾ ਜਾ ਰਿਹਾ ਕਿ ਉਹ ਜਿਹੜਾ ਮਹੰਤ ਜਿਹੜਾ ਤੁਸੀਂ ਦੱਸ ਰਹੇ ਹੋ, ਉਹ ਫਰਾਰ ਹੈ।
ਉਹ ਮਹੰਤ ਵੀ ਫਰਾਰ ਹੈ।
ਤੇ ਸਰ, ਉਹਦੇ ਵੱਲੋਂ ਕੋਈ ਜ਼ਮਾਨਤ ਅਰਜ਼ੀ ਲਗਾਈ ਗਈ ਹੈ? ਅਗਾਊ ਜ਼ਮਾਨਤ ਕੋਈ ਲਗਾਈ ਗਈ ਹੈ?
ਅੱਜ ਬੇਲ ਐਪਲੀਕੇਸ਼ਨ ਲੱਗੀ ਸੀਗੀ ਜੀ ਮਾਨਵ ਜੱਜ ਸਾਹਿਬ ਦੇ, ਅਸੀਂ ਉਹਨੂੰ ਅਪੋਜ਼ ਕੀਤਾ ਵਾ। ਠੀਕ ਹੈ, ਅਪੋਜ਼ ਕੀਤਾ ਤੇ ਹੁਣ ਸ਼ਾਮ ਤੱਕ ਉਹਨਾਂ ਦਾ ਆਰਡਰ ਆਏਗਾ, ਆਨਰੇਬਲ ਕੋਰਟ ਦਾ ਆਰਡਰ ਸ਼ਾਮ ਤੱਕ ਆਏਗਾ।
ਜੀ।
ਡੇਰਾ ਹੈਗਾ 25-30 ਸਾਲ ਪੁਰਾਣਾ, 50 ਸਾਲ ਪੁਰਾਣਾ। ਡੀਸੀ ਸਾਹਿਬ ਕਹਿੰਦੇ ਤੇ ਪ੍ਰੋਪਰ ਇਨਕੁਆਇਰੀ ਹੋਏਗੀ, ਪ੍ਰੋਪਰ ਇਹਦੀ ਇਨਕੁਆਇਰੀ ਹੋਏਗੀ ਤੇ ਉਹਨਾਂ ਨੇ ਅੱਗੇ ਮਾਰਕ ਕਰਤੀ ਆਈਪੀਐਸ ਆਫੀਸਰ।
ਠੀਕ ਹੈ ਸਰ, ਠੀਕ ਹੈ।